ਹਾਂਜੀ, ਸਤਿ ਸ੍ਰੀ ਅਕਾਲ ਜੀ। ਲੋ ਜੀ, ਅੱਜ ਆਪਾਂ ਪਹੁੰਚੇ ਆ ਜੀ ਨਗਰ ਕੀਰਤਨ ਬੈਰਗਮੋ। ਤੇ ਬੰਦਿਆਂ ਨੇ ਸਾਨੂੰ ਮਤਲਬ ਕਿ ਜਿਹੜੀ ਵਿੱਚ ਲੋਕਾਂ ਨੇ ਟਿਕਟੋਕਾਂ ਪਰ ਚੜ੍ਹਾਈ ਹੋਈ ਨਾ ਵੀਡੀਓ, ਉਹਦੇ ਵਿੱਚ ਲੋਕਾਂ ਨੇ ਡਰੈਸ ਪਾਏ ਹੋਏ ਆਪਣੇ ਕੋਰਤੇ ਨੋਵੋ ਦੇ। ਤੇ ਉੱਥੇ ਆਪਾਂ ਹੈਰਾਨ ਹੋ ਗਏ, ਸਾਡੇ ਵਾਂਗ ਉੱਥੇ ਚਾਰ ਪੰਜ ਗੱਡੀਆਂ ਸਾਨੂੰ ਦੇਖ ਮੁੜੀਆਂ ਗਈਆਂ।
ਓਏ ਆਹ ਦੇਖ ਯਾਰ।
ਤੇ ਇੱਧਰ ਸਾਡੇ ਕਮਲ ਦਾ ਕੁੜਤਾ ਪਜਾਮਾ ਪਾਇਆ ਹੋਇਆ ਚਿੱਟੇ ਰੰਗ ਦਾ। ਕਿਆ ਚੱਕਰ ਪੈ ਗਿਆ? ਇਹ ਵਿਚਾਰਾ ਬਾਈ ਬੰਦਾ ਸਾਡਾ ਰਹਿ ਗਿਆ ਤਾਂ ਅੱਜ ਆਇਓ, ਕਹਿੰਦਾ ਮੇਰੇ ਕੁੜਤੇ ਪਜਾਮੇ 'ਚ ਪੈ ਗਏ ਵਲ ਪ੍ਰੈਸ ਹੋਏ 'ਚ।
ਨਾ, ਅੱਧਾ ਘੰਟਾ ਲਾਈ ਮੈਂ, ਪ੍ਰੈਸ ਕਰੀ, ਅੱਧਾ ਘੰਟਾ ਲਾ ਕੇ।
ਤੇ ਸੰਗਤ ਬਹੁਤ ਆਈ ਵੀ ਜੀ, ਆਪਾਂ ਨੂੰ ਪਾਰਕਿੰਗ ਨਹੀਂ ਮਿਲੀ, ਗੱਡੀ ਆਪਾਂ ਲਾਏ ਘੰਝੈਲੋ ਮੂਹਰੇ ਇੱਕ ਦੇ ਮੂਹਰੇ। ਹੁਣ ਪਤਾ ਨਹੀਂ ਤਾਂ ਜੁਰਮਾਨਾ ਹੋਊ, ਪਤਾ ਨਹੀਂ ਨਹੀਂ। ਬੰਦਿਆਂ ਦੇ ਆਪਾਂ ਨੇ ਹਾਮੀ ਭਰਾ ਲਈ ਵੀ ਜੇ ਭਾਈ ਆਇਆ ਜੁਰਮਾਨਾ ਆਪਣੀ ਗੱਡੀ ਨੂੰ ਉੱਥੇ ਪੁਲਿਸ ਪਾਲਸ ਵਾਲੇ ਲਾ ਗਏ ਤਾਂ ਸਾਰੇ ਜਾਣੇ ਰਲ ਕੇ ਭਰਾਂਗੇ, ਕਿਉਂਕਿ ਭੁੱਖ ਲੱਗੀ ਵੀ ਇੰਨੀ। ਇੱਧਰ ਸਟਾਲਾਂ ਦਿਖ ਗਈਆਂ ਸਾਡੇ ਬੰਦਿਆਂ ਨੂੰ। ਸਟਾਲਾਂ ਦੇਖਦੀ ਸਾਰ ਕਹਿੰਦੇ ਵੀ ਗੱਡੀ ਲਾ ਦੇ ਜਿੱਥੇ ਲੱਗਦੀ, ਸਾਨੂੰ ਭੁੱਖ ਲੱਗੀ ਹੋਈ ਆ। ਵੀ ਜੁਰਮਾਨਾ ਭਰ ਦੂੰਗੇ ਜੇ ਘੰਝੈਲੋ ਮੂਹਰੇ ਲਾਇਆ।
ਸਵੇਰ ਦੀ ਚਾਹ ਪੀਤੀ ਵੀ ਆ ਬਸ।
ਹਾਂ, ਤੇ ਆਓ ਤੁਹਾਨੂੰ ਦਿਖਾਉਣੇ ਹੁਣ ਗਾਹਾਂ ਜਾ ਕੇ ਸੰਗਤ। ਕਿਹੜਾ ਬ੍ਰਾਂਡ ਆ? ਅੱਛਾ, ਵਾਟਿਕਾ ਦਾ। ਆ ਲੋ ਜੀ, ਏਅਰਪੋਰਟ ਦੇ ਕੋਲ ਆ ਉਰੇ ਬੈਰਗਮੋ। ਓ ਰੁਕ ਜਾਓ, ਹੌਲੀ ਹੋ ਜਾਓ।
ਐਡਰੈਸ ਸਪਲੀਮੈਂਟ ਵਾਲਾ ਲੱਭੋ ਕਿਤੇ।
ਉਹਦੇ ਛਿੱਤਰ ਮਾਰ ਕੇ ਆਈਏ ਯਾਰ, ਤੁਹਾਨੂੰ ਲੁੱਕ ਜੀ ਖਵਾਉਣੀ ਉਹਨੇ।
ਲੁੱਕ ਦੀ ਨੀ ਗੱਲ, ਸਾਨੂੰ ਪੁੱਛ ਤਾਂ ਲਈਏ।
ਹਾਂ, ਉਹਨੂੰ ਪੁੱਛ ਤਾਂ ਲਈਏ ਵੀ ਤੂੰ ਡਰੈਸ ਗਲਤ ਪਾਇਆ, ਕਿੰਨੇ ਬੰਦੇ ਹੈਰਾਨ ਕਰੇ ਤੇਰੀ ਵੀਡੀਓ ਨੇ।
ਓਏ ਕਾਹਤੋਂ ਯਾਰ?
ਪੈ ਗਏ ਕਹਿੰਦੇ, ਆਉਂਦੇ ਉਹ ਪੈ ਗਏ।
ਨਹੀਂ, ਆਹ ਨਹੀਂ ਬਾਹਰ ਆ।
ਚੱਲ ਵੀ ਜੀ, ਸੰਗਤ ਆਉਂਦੀ ਓ। ਇੱਕ ਆ ਗਿਆ ਇੱਧਰ ਬਰਬਰੀ ਦੇ ਕੁੜਤੇ ਪਜਾਮੇ ਵਾਲਾ। ਹਾਂ। ਇੱਕ ਹੋਰ ਚੱਕ ਲਿਆਉਂਦਾ, ਹੁਣ ਗਿਆ ਤਾਂ ਹੈ ਤਾਂ। ਜਾਂ ਹੋਰ ਚੱਕ ਲਿਆ ਮਨਜੀਤ, ਇੱਕ ਦੋ ਚੱਕ ਲਿਆ। ਜਾਂ ਦੋ ਚੱਕ ਕੇ ਲਿਆ ਮਨਜੀਤ, ਤੇਰਾ ਇੱਕ ਨਾਲ ਨਹੀਂ, ਤੇਰਾ ਤੂੰ ਵੀ ਰੱਜ ਗਿਆ। ਨਾ ਨਾ, ਤੂੰ ਖਾਏਂਗਾ ਬਾਬੇ ਤੇਰੇ ਪਰੇ ਕੈਮਰੇ ਦੇ ਪਰੇ ਰੱਖਣਾ ਹੈ। ਲੋ ਜੀ, ਸੰਗਤ ਬਹੁਤ ਪਹੁੰਚੀ ਹੋਈ ਆ ਤੇ ਆਪਣਾ ਜਿੱਥੇ ਆ ਇਕੱਠ ਹੋਇਆ ਬਾਈ ਆਪਣੇ ਨਗਰ ਕੀਰਤਨ ਆ ਤੇ ਏਅਰਪੋਰਟ ਪੈਂਦਾ ਜੀ ਕੋਲ ਉਰੇ ਬੈਰਗਮੋ ਦਾ।
ਤੇ ਮਹਾਰਾਜ ਦੀ ਸਵਾਰੀ ਹਲੇ ਜੀ ਪਹੁੰਚੀ ਨਹੀਂ ਹੈ। ਤੁਹਾਨੂੰ ਕਰਾਉਣੇ ਜੀ ਦਰਸ਼ਨ ਜਦੋਂ ਮਹਾਰਾਜ ਦੀ ਸਵਾਰੀ ਪਹੁੰਚੀ।
ਪ੍ਰਸ਼ਾਦਾ ਛਕ ਕੇ ਸੰਗਤ ਜੀ, ਪ੍ਰਸ਼ਾਦਾ ਛਕ ਕੇ ਵਾਹਿਗੁਰੂ।
ਹਾਂ। ਹੈਂ? ਹਾਂ, ਉਹ ਆ ਜਿਹਨੇ ਗਲਤ ਡਰੈਸ ਪਾਇਆ ਤਾ।
ਖੜਾ ਬਾਈ ਸਾਹਮਣੇ, ਉਹ ਖੜਾ ਚਿੱਟੇ ਰੁਮਾਲ ਵਾਲਾ।
ਉਹੀ ਆ ਬਾਈ ਆ?
ਉਹੀ ਆ।
ਉਹ ਤਾਂ ਨਹੀਂ ਹੈ।
ਅੱਛਾ, ਤੈਨੂੰ ਪਹਿਲੀ ਦਿਖ ਗਿਆ।
ਹਾਂ ਵੀ। ਮੈਂ ਵੀ ਹਰੇਕ 5 ਮਿੰਟ ਬਾਅਦ ਫਲਾਈਟ ਮੁੜ ਰਹੀ ਯਾਰ ਇਹਦੇ ਜਹਾਜ਼।
ਬੰਦੇ ਰਹਿ ਗਏ ਆਪਣੇ।
ਮੈਂਗੋ। ਇੱਧਰ ਤਾਂ ਸਭ ਕੁਝ ਮਿਕਸ ਹੀ ਚੱਲ ਰਿਹਾ ਬਾਈ।
ਮੈਂ ਕਹਿੰਦਾ ਸਾਰਾ ਕੁਝ।
ਮਨਜੀਤ ਕਹਿੰਦਾ, ਮਨਜੀਤ ਕਿਆ, ਤੈਂ ਕਿਆ ਸਮਝ ਕੇ ਚੱਲ ਰਿਹਾ?
ਦੁੱਧ 'ਚ ਹਲਦੀ ਪਾ ਪਾ ਦੇਈ ਜਾਂਦੇ ਆ। ਮੈਨੂੰ ਨਹੀਂ ਪਤਾ ਵੀ ਉਹ ਰੰਗ ਹੀ ਬੜਾ ਗੂੜ੍ਹਾ।
ਮੈਂਗੋ ਦਾ ਉਹ ਆ। ਇਹ ਤੁਸੀਂ ਮੁੰਡੇ ਦੇਖੇ ਹੋਣਗੇ ਜੀ ਦੋਹੇ ਆਹ, ਤੇ ਆਹ ਮੁੰਡਾ ਖੜਾ ਇੱਧਰ ਅਮਰਤ, ਤੇ ਆਹ ਮੁੰਡਾ ਖੜਾ ਸੋਨੂ। ਤੇ ਇਹ ਮੁੰਡੇ ਭਾਈ ਇੰਡੀਆ ਸੀ, ਇਹਨਾਂ ਨੂੰ ਹੋ ਗਿਆ 10-10, 15 ਕੁ ਦਿਨ ਹੋ ਗਏ ਨਹੀਂ ਆਏ ਨੂੰ, 15 ਦਿਨ ਹੋ ਗਏ ਜੀ, ਇਹ ਭਾਈ ਮੁੰਡੇ ਪਹੁੰਚ ਗਏ ਇਟਲੀ। ਤੇ ਹਲੇ ਪੇਪਰ ਇਹਨਾਂ ਦੇ ਜਮ੍ਹਾਂ ਹੋਣੇ ਆ ਮੁੰਡਿਆਂ ਦੇ। ਤੇ ਵਿਹਲੇ ਤੇ ਉਹਦੇ ਕਰਕੇ ਭਾਈ ਮੈਂ ਕਿਹਾ ਚਲੋ ਨਗਰ ਕੀਰਤਨ ਤੇ ਜਾ ਕੇ ਆਉਂਦੇ ਆ, ਤੁਹਾਨੂੰ ਦਰਸ਼ਨ ਕਰਾ ਕੇ ਲੈ ਕੇ ਆਉਂਦੇ ਆ। ਲੋ ਜੀ, ਮੈਂ ਤਾਂ ਪਹਿਲੀ ਵਾਰ ਆਇਆ ਉਰੇ ਬੈਰਗਮੋ ਨਗਰ ਕੀਰਤਨ ਤੇ, ਤੇ ਜਗ੍ਹਾ ਸੋਹਣੀ ਹੈ ਜੀ ਉਰੇ, ਜਗ੍ਹਾ ਖੁੱਲ੍ਹੀ ਆ ਤੇ ਤੁਸੀਂ ਦੇਖ ਸਕਦੇ ਆ। ਤੇ ਸੰਗਤ ਬਹੁਤ ਆ, ਇਕੱਠ ਬਹੁਤ ਹੋਇਆ ਵਾ।
ਜਾਂ ਪਾ ਲਿਆ।
ਕਿਹੜਾ ਲੈ ਕੇ ਆਇਆ?
ਗੋਰੀ ਨੇ ਦਿੱਤਾ।
ਹੈਂ? ਕਿਹੜਾ ਛੱਲਾ? ਤਾਂਬੇ ਦਾ?
ਤਾਂਬੇ ਦਾ ਛੱਲਾ ਇਹ।
ਇਹ ਭਾਈ ਤਾਂਬੇ ਦਾ ਛੱਲਾ ਲੈ ਕੇ ਆਏ ਕਮਲ ਪਵਾ ਕੇ।
ਤਾਂਬੇ ਦਾ।
ਕਹਿੰਦੇ ਵੀ ਆਹ ਜਿਹੜੀਆਂ ਨੋਹਾਂ ਦੀਆਂ ਛਿਲਤਾਂ ਹੀ ਉਖੜਦੀਆਂ ਹੁੰਦੀਆਂ, ਉਹ ਨਹੀਂ ਇਹਦੇ ਨਾਲ ਉਖੜਦੀਆਂ। ਲੋਕ ਕਹਿੰਦੇ ਆ, ਜਾਣੀ ਕਿ ਪਤਾ ਨਹੀਂ ਹੈ, ਲੋਕ ਕਹਿੰਦੇ ਆ ਤਾਂ ਪਾਇਆ ਕੀ ਕਮਲ?
ਹਾਂ।
ਸੋਹਣੇ ਆ।
ਆਹ ਦੇਖ ਹੱਥ, ਮੈਂ ਕਿਹਾ ਦੇਖ ਲੈਂਦੇ ਆ, ਅਜ਼ਮਾ ਕੇ ਦੇਖ ਲੈਂਦੇ ਆ।
ਹਾਂ, ਟਰਾਈ ਕਰਕੇ ਦੇਖ ਲੈਂਦੇ ਆ। ਇੱਧਰ ਅਮਰਤ ਭਾਈ ਲਿਆ। ਅਮਰਤ, ਤੂੰ ਕਿਆ ਲੈ ਕੇ ਆਇਆ? ਕਿਤਾਬਾਂ।
ਉਹ ਮਨਜੀਤ ਯਾਰ, ਫੋਟੋ ਫੋਟੋ ਤਾਂ ਖਿੱਚ ਲਓ ਯਾਰ।
ਯਾਰ, ਤੇਰੀ ਐਡੀ ਵੀਡੀਓ ਬਣਾਤੀ, ਹਲੇ ਫੋਟੋ ਨੂੰ ਰੋਈ ਜਾਂਦਾ।
ਨਾ ਨਾ, ਕੋਈ ਨਹੀਂ, ਇਹਨੂੰ ਖਿੱਚੋ ਫੋਟੋ।
ਦੇਖੀ ਗੱਡੀ ਥੱਲੇ ਨਾ ਆਏ।
ਫਿਰ ਉੱਦਾਂ ਖੜਦਾ
ਬਾਈ ਪਤਾ ਨਹੀਂ ਤਾਂ, ਪਤਾ ਨਹੀਂ ਆਪਾਂ ਲੇਟ ਹੋ ਗਏ, ਪਤਾ ਨਹੀਂ ਉਰੇ ਮਾਂ ਗਾਣੇ ਪਾਲਕੀ ਸਾਹਿਬ ਆਉਣੀ ਓ ਲੇਟ ਹਨੀ।
ਹਾਂ,
3:45 ਦਾ ਟਾਈਮ ਹੋ ਗਿਆ, ਮੈਂ ਕਿਹਾ ਆਪਾਂ ਲੇਟ ਹੋ ਗਏ।
ਆਪਾਂ ਲੇਟ ਹੋ ਗਏ।
ਹਾਂ, ਪਾਲਕੀ ਸਾਹਿਬ ਤਾਂ ਲੰਘ ਲਈ ਹੋਣੀ, ਆ ਲਈ ਹੋਣੀ ਆ। ਤੇ ਭਾਈ ਸਾਡਾ ਜਾਣੀ ਕਿ ਸਾਡੇ ਅਸੀਂ ਪਾਪੀ ਰੂਹਾਂ ਦੇ ਗਾਣੇ ਦਰਸ਼ਨ ਲਿਖੇ ਹੋਏ ਨੇ ਤੇ ਕਰਮਾਂ ਚ ਕਰਨੇ ਬਾ ਖਾਣੇ ਆਏ ਤੇ ਇੱਕ ਕਿਸਮ ਦਾ ਹਨੀ।
ਟਾਈਮ 1 ਵਜੇ ਦਾ ਦਿੱਤਾ ਤਾ। ਖਾਣੇ ਆਏ ਤੇ।
ਗਾਣੇ ਜਿਹੀ ਜੀ ਬੰਦੇ ਦੀ ਰੂਹ ਉਵੇਂ ਦਾ ਕੰਮ ਹੋ ਜਾਂਦਾ ਗਾ। ਹਾਂ, ਗਾਣੇ ਭੁੱਖ ਲੱਗੀ ਹੋਈ ਸੀ ਜਿਹੜੀ ਮਨ ਚ ਆਉਂਦੀ ਸੀ ਲੱਗੀ ਵੀ ਆ ਖਾਣ ਨੂੰ ਮਿਲ ਗਿਆ।
ਮਿਲ ਹੀ ਗਿਆ ਸਾਨੂੰ।
ਹਾਂ, ਖਾਣ ਨੂੰ ਮਿਲ ਗਿਆ ਤੇ ਮੱਥਾ ਟੇਕਣ ਨੂੰ ਨਹੀਂ ਭਾਈ ਮਿਲਿਆ ਹੈ।
ਮਨਜੀਤ ਕਹਿ ਕੇ ਆਇਆ ਤਾ।
ਇੱਧਰ ਫੋਟੋ ਸ਼ੂਟ ਚੱਲ ਪਿਆ ਜੀ।
ਬੱਸ ਕਰ, ਰਾਣੇ ਗੁਰਜੀਤ ਵਾਂਗੂ ਇੱਕ ਇੱਕ ਚਾਹੀਦਾ।
ਰਹਾ ਤਾਂ ਦੇ, ਰਹਾ ਤਾਂ ਦੇ। ਆ ਜਾ। ਜੇ ਨਾ ਵਧੀਆ ਨਾ ਦੇ
ਬਾਈ ਇਹ ਫੋਟੋ ਸੋਹਣੀ ਆਊ ਅਮਰਤ, ਜਿਹੜੇ ਹਿਸਾਬ ਨਾਲ ਤੂੰ ਖੜਾ ਨਾ ਪੋਜ ਬਣਾਈ, ਫੋਟੋ ਬਾਈ ਸੋਹਣੀ ਆਊ ਮੁੰਡੇ ਦੀ ਇਹ।
ਹੁੰਦਾ ਤਾਰਾ ਖਿੱਚ।
ਸੋਨੂੰ ਸਹੀ ਨਹੀਂ ਆ ਰਹੀ ਬਾਬੇ, ਹਨੇਰਾ ਆ ਰਿਹਾ, ਸੂਰਜ ਪੈ ਰਿਹਾ।
ਹਾਂ।
ਹਾਂ, ਸੂਰਜ ਉਲਟਾ ਉਲਟਾ ਹੋ ਗਿਆ। ਉਹ ਮੂਹਰਲੇ ਪਾਸੇ ਹੋ ਗੱਡੀ ਦੇ।
ਉਧਰ ਮੈਂ ਜੋ ਗਨਾ ਖਿੱਚਦਾ ਫਿਰ ਜੇ ਨਹੀਂ ਸਹੀ ਆ ਰਹੀ ਉਧਰ ਨੂੰ ਆ।
ਕਿਆ
ਮੈਂ ਕਿਹਾ ਬੋਲੋ, ਅੱਖਾਂ ਮੰਮੀ ਅੱਖਾਂ ਖੋਲ ਕਰਦਾ।
ਹਾਂ, ਕਰਾਈ ਕਰਾਈ ਦੁਬਾਰਾ ਦੁਬਾਰਾ ਫੋਟੋ ਕਰਾ, ਸਹੀ ਨਹੀਂ ਆਈ ਤੇਰੀ।
ਦੁਬਾਰਾ। ਮੈਂ ਅੱਖਾਂ ਖੋਲ, ਡੇਲੇ ਕੱਢ ਲੈ। ਹਾਂ, ਇਹ ਸਹੀ ਹੈ।
ਹਾਂ, ਸਵਾਰ ਕੇ ਖੋਲ ਅੱਖਾਂ।
ਦਾਗ ਨਹੀਂ ਦਿਖਦੇ।
ਦਾਗ ਤਾਂ ਅੱਛੇ ਹੈ, ਨਜ਼ਰ ਨਹੀਂ ਲੱਗੂਗੀ।
ਹਾਂ,
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਐ ਐ ਨਹੀਂ, ਉਹ ਜਿਹੜਾ ਇਕੱਠੇ ਜਿਹਾ ਖੜਾ ਕਹਿੰਦਾ ਹੁੰਦਾ ਔਖਣਾ ਕਹਿ।
ਕਿਹੜਾ? ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਚੱਲੀਏ ਫਿਰ ਮੁੰਡਿਓ,
ਚਲੋ।
ਹਾਂਜੀ।
ਹੁਣ ਭੁੱਖ ਪੱਕਦੀ ਹੈ।
ਹੁਣ ਬੋਲੇ।
ਸ਼ਾਮ ਨੂੰ ਰੋਟੀ ਤਾਂ ਨਹੀਂ ਸ਼ਾਮ ਨੂੰ ਤਾਂ ਨਹੀਂ ਖਾਣੀ।
ਸ਼ਾਮ ਵਾਲਾ ਵੀ ਮਸਲਾ ਕੋਈ ਨਹੀਂ ਰਿਹਾ।
ਚਲੋ
ਮੈਂ ਕਹਿੰਦਾ ਕੱਲ ਨੂੰ ਦੁਪਹਿਰ ਤੱਕ ਨਹੀਂ ਲੱਗਦੀ ਹੈ।
ਚਲੋ, ਜੈਕਾਰਾ ਛੱਡ ਦੋ, ਬੋਲੇ ਸੋ ਨਿਹਾਲ।
ਲੋ ਜੀ, ਚੱਲੋ।
ਸਤਿ ਸ੍ਰੀ ਅਕਾਲ। ਚਲੋ ਜੀ,
ਤੂੰ ਇੱਥੇ
ਭਰਾਵਾ ਤੂੰ ਮੂਹਰੇ ਨੂੰ ਕੀ ਕਹਿੰਦਾ?
ਸੀਟ ਕਿੱਦਾਂ ਪਤਾ ਕਿਹਦੀ ਆ?
ਮਜੀਠੀਏ ਦੀ ਸੀਟ ਹੈ, ਮਜੀਠੀਏ ਦੀ।
ਮਜੀਠੀਏ ਦੀ ਸੀਟ ਆ ਇਹ। ਅੱਛਾ,
ਆ ਹੁਣ ਤਾਂ ਆਪਾਂ ਆਟੋ ਤੇ ਜਾਣਾ ਹੈ, ਮਿੰਟੋ ਮਿੰਟੀ ਪਹੁੰਚ ਜਾਣਾ।
ਬਹਿ ਜਾਓ।
ਚੰਗਾ ਜੀ, ਮਿਲਦੇ ਆ ਅੱਗੇ ਜਾ ਕੇ। ਸਤਿ ਸ੍ਰੀ ਅਕਾਲ ਜੀ। ਇੱਧਰ ਮੁੰਡਾ ਕਹੂ ਸੀ you ਲੇਟਰ।
late ਆ ਗਏ। ਬਾਏ।